ਇਹਨਾਂ ਨੂੰ ਕੀ ਲੋੜ ਪਈ ਹੈ ਮੰਤਰੀ ਨੂੰ ਬਦਨਾਮ ਕਰਨ ਦੀ? ਏ ਆਈ ਨਾਲ ਛੇੜਛਾੜ ਕਰਕੇ ਤਸਵੀਰਾਂ ਵਾਇਰਲ ਕਰੀ ਜਾਂਦੇ ਆ।
ਚਾਹੇ ਕਰਪਸ਼ਨ ਲਾ ਲਓ, ਚਾਹੇ ਮੋਰੈਲਿਟੀ ਲਾ ਲਓ, ਇਹਨਾਂ ਦਾ ਬੇੜਾ ਹੀ ਗਰਕ ਹੈ। ਕੈਬਨਿਟ ਮੰਤਰੀ ਕਟਾਰੂ ਚੱਕ ਸਾਹਿਬ, ਫਿਰ ਕੈਬਨਿਟ ਮੰਤਰੀ ਬਲਕਾਰ ਸਿੰਘ ਤੇ ਹੁਣ ਕੈਬਨਿਟ ਮੰਤਰੀ ਰਵਜੋਤ ਸਿੰਘ। ਕਿਸੇ ਨੇ ਤੁਹਾਡੀ ਵਾਈਫ ਦੀ, ਐਕਸ ਵਾਈਫ ਜਿਹਨੂੰ ਤੁਸੀਂ ਕਹਿੰਦੇ ਹੋ, ਉਹਦੀਆਂ A I ਫੋਟੋਆਂ ਬਣਾ ਲਈਆਂ। ਮਤਲਬ ਕਿਸੇ ਨੂੰ ਉਹਦੀ ਆਇਡੈਂਟੀਟੀ ਪਤਾ ਨਹੀਂ। ਆਇਡੈਂਟੀਟੀ ਕਿਹਨੇ ਦੱਸੀ ਹੈ? ਮੰਤਰੀ ਸਾਹਿਬ ਨੇ ਆਪ ਦੱਸੀ ਹੈ ਕਿ ਮੇਰੀ ਐਕਸ ਵਾਈਫ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਸਭ ਕੁਝ ਤਾਂ ਐਡਮਿਟ ਕਰ ਗਏ ਨੇ। A I ਨਾਲ ਕਿਸੇ ਨੇ ਮੇਰੇ ਐਕਸ ਵਾਈਫ ਦੀਆਂ ਫੋਟੋਆਂ ਬਣਾ ਲਈਆਂ। ਅਗਲੇ ਦਿਨ ਕਹਿੰਦੇ ਜੀ ਫੋਟੋ ਸੱਤ ਸਾਲ ਪੁਰਾਣੀ, ਫੋਟੋ ਮੈਂ ਸੈਲਫੀ ਖਿੱਚੀ ਹੈ। ਸੈਲਫੀ ਖਿੱਚਣਾ ਤਾਂ ਕਹਿੰਦੇ ਆਪਣੀ ਵਾਈਫ ਨਾਲ ਕੋਈ ਗੁਨਾਹ ਨਹੀਂ। ਮੰਤਰੀ ਸਾਹਿਬ, ਵਾਈਫ ਨਾਲ ਸੈਲਫੀ ਖਿੱਚਣਾ ਗੁਨਾਹ ਨਹੀਂ, ਐਕਸ ਵਾਈਫ ਨਾਲ ਐਸੀ ਓਬਸੀਨ ਸੈਲਫੀ ਕੌਣ ਖਿੱਚਦਾ? ਮਤਲਬ ਆਪਣੀ ਵਾਈਫ ਨਾਲ ਐਸੀ ਓਬਸੀਨ ਸੈਲਫੀ ਕੌਣ ਖਿੱਚਦਾ ਹੈ? ਪੂਰਾ ਪੂਰਾ ਸ਼ੱਕ ਹੈ। ਤੁਸੀਂ ਕਲੈਰੀਫਾਈ ਕਰੋ ਕਿ ਤੁਹਾਡਾ ਕਿਹੜੀ ਡੇਟ ਨੂੰ ਡਿਵੋਰਸ ਹੋਇਆ। ਤੁਸੀਂ ਆਪਣੇ ਡਿਵੋਰਸ ਦੀ ਜਿਹੜੀ ਡਿਗਰੀ ਹੈ ਉਹਨੂੰ ਪਬਲਿਕ ਕਰੋ, ਕਿਉਂਕਿ ਤੁਸੀਂ ਹੁਣ ਕੁਝ ਛੁਪਾ ਰਹੇ ਹੋ ਜੋ ਮੈਨੂੰ ਲੱਗਦਾ ਹੈ ਕਿ ਇਹ ਤੁਹਾਡੀ ਐਕਸ ਵਾਈਫ ਨਹੀਂ ਹੈ। ਤੁਸੀਂ ਸਿਰਫ ਬਚਣ ਦੇ ਮਾਰਿਆਂ ਨੇ, ਕਿਉਂਕਿ ਲੁਧਿਆਣਾ ਇਲੈਕਸ਼ਨ ਸੀ, ਸਰਕਾਰ ਦੇ ਉੱਤੇ ਪ੍ਰੈਸ਼ਰ ਸੀ, ਤੁਸੀਂ ਇੱਕ ਝੂਠ ਪਰੋਸਿਆ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਹੱਥ ਕਿਵੇਂ ਲੱਗੀਆਂ, ਤੁਹਾਨੂੰ ਕਿੱਥੋਂ ਮਿਲੀਆਂ ਤਸਵੀਰਾਂ?
ਲਾਅ ਦੇ ਮੁਤਾਬਕ ਤਿੰਨੇ ਗੁਨਾਹ ਮੰਤਰੀ ਸਾਹਿਬ ਨੇ ਕੀਤੇ ਨੇ। ਪਹਿਲਾਂ ਫਿਲਮ ਮੰਤਰੀ ਸਾਹਿਬ ਨੇ ਕੀਤੀ, ਉਹਨਾਂ ਨੇ ਮੰਨੀ ਪ੍ਰੈਸ ਕਾਨਫਰੰਸ 'ਚ ਕਿ ਮੈਂ ਸੈਲਫੀ ਲਈ ਆਪਣੀ ਐਕਸ ਵਾਈਫ ਨਾਲ ਮੇਰੀ ਸੈਲਫੀ ਸੀ। ਦੂਜਾ, ਅਸ਼ੋਕ ਨਾਂਗਲੀਆਂ ਜਿਹਨੇ ਸਭ ਤੋਂ ਪਹਿਲਾਂ ਸੱਤ ਵਜੇ ਇਹ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਸੀ। ਬਿਕਰਮ ਮਜੀਠੀਆ ਨੇ ਤਾਂ ਨੌ ਸਵਾ ਨੌ ਮਜੀਠੀਆ ਸਾਹਿਬ ਨੇ ਕੀਤੀਆਂ ਨੇ, ਸੱਤ ਵਜੇ ਅਸ਼ੋਕ ਨਾਂਗਲੀਆਂ ਨੇ ਕੀਤੀਆਂ ਨੇ। ਔਰ ਅਸ਼ੋਕ ਨਾਂਗਲੀਆਂ ਵੀ ਸਾਨੂੰ ਪਤਾ ਨਹੀਂ ਸੀ, ਉਹ ਵੀ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ 'ਚ ਦੱਸਿਆ ਵੀ ਭਾਈ ਮੇਰਾ ਹੀ ਪੁਰਾਣਾ ਸਾਥੀ ਸੀ। ਮਤਲਬ ਫਿਲਮ ਵੀ ਤੁਸੀਂ ਆਪ ਬਣਾਈ, ਅਸ਼ੋਕ ਨਾਂਗਲੀਆਂ ਨੂੰ ਟਰਾਂਸਮਿਟ ਵੀ ਤੁਸੀਂ ਆਪ ਕੀਤੀਆਂ, ਪਬਲਿਸ਼ ਅਸ਼ੋਕ ਨਾਂਗਲੀਆਂ ਨੇ ਕਰਤੀਆਂ, ਉਹ ਸੋਸ਼ਲ ਮੀਡੀਆ ਤੇ ਲਿਆਤੀਆਂ। ਤੇ ਹੁਣ ਕਿਉਂ? ਕਿਉਂਕਿ ਜੀ ਇਹ ਅਕਾਲੀ ਦਲ ਦੀ ਗੱਲ ਆ ਗਈ, bikram majithia ਸਾਹਿਬ ਦੀ ਆ ਗਈ, ਤੇ ਮਜੀਠੀਆ ਸਾਹਿਬ ਤੇ ਤਾਂ ਆਪਾਂ ਕੋਈ ਮੌਕਾ ਜਾਣ ਹੀ ਨਹੀਂ ਦੇਣਾ। ਪਰਚਾ ਤਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਕਰਨਾ, ਮਜੀਠੀਆ ਸਾਹਿਬ ਤੇ ਕਰਨਾ, ਕਿਉਂਕਿ ਕਾਂਗਰਸ ਤਾਂ ਬੋਲਦੀ ਨਹੀਂ ਮੁੱਦਿਆਂ ਤੇ, ਹੋਰ ਕੋਈ ਪਾਰਟੀ ਬੋਲ ਨਹੀਂ ਰਹੀ।
ਪਾਰਟੀ ਪ੍ਰਧਾਨ ਅਮਨ ਅਰੋੜਾ ਦੀ, ਉਹਨਾਂ ਨੇ ਤੇ ਇਹ ਵੀ ਨਾਲ ਕਿਹਾ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਹੁਣ ਗੱਲਾਂ ਕਰਦਾ ਜਿਨ੍ਹਾਂ ਦੇ ਆਪ ਦੇ ਮੰਤਰੀਆਂ ਨੇ ਬੜੇ ਚੰਨ ਚਾੜੇ ਸੀ ਸਰਕਾਰਾਂ ਵੇਲੇ, ਉਹਨਾਂ ਨੇ ਤਾਂ ਨਾਮ ਲਏ ਆ ਬਕਾਇਦਾ।
ਦੇਖੋ, ਜਿਹੜੇ ਸ਼ਖਸ ਦਾ ਅਰੋੜਾ ਸਾਹਿਬ ਨੇ ਨਾਮ ਲਿਆ, ਅਰੋੜਾ ਸਾਹਿਬ ਉਹਨੂੰ ਉਸ ਸਮੇਂ ਬਕਾਇਦਾ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਚੋਂ ਕੱਢਿਆ ਸੀ। ਉਹ ਤਾਂ ਅਕਾਲ ਤਖਤ ਸਾਹਿਬ ਨੇ ਪੰਥ ਵਿੱਚੋਂ ਛੇਕ ਦਿੱਤੇ ਸੀ। ਉਹ ਤਾਂ ਮਾਫੀ ਤੋਂ ਬਾਅਦ ਹੁਣ ਸੱਤ ਅੱਠ ਸਾਲ ਬਾਅਦ ਉਹਨਾਂ ਦੀ ਵਾਪਸੀ ਹੋਈ ਹੈ। ਦਿਖਾਓ ਦਮ, ਕੱਢੋ ਮੰਤਰੀ ਨੂੰ ਪਾਰਟੀ ਚੋਂ, ਲਓ ਅਸਤੀਫਾ ਮੰਤਰੀ ਦਾ।
ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਤਸਵੀਰਾਂ ਕਰਕੇ ਚਰਚਾ ਚ ਆਏ ਨੇ, ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਇਹ ਗੱਲ ਨੂੰ ਉਜਾਗਰ ਕੀਤਾ, ਸਾਹਮਣੇ ਲਿਆਂਦਾ, ਸਵਾਲ ਚੁੱਕੇ, ਤਾਂ ਉਸ ਤੋਂ ਬਾਅਦ ਮੋੜਵਾਂ ਜਵਾਬ ਮੰਤਰੀ ਨੇ ਦਿੱਤਾ ਕਿ ਮੈਨੂੰ ਬਦਨਾਮ ਕਰਨ ਲਈ ਹੈ, ਇਹ ਮੇਰੀ ਐਕਸ ਵਾਈਫ ਸੀ ਔਰ ਤਸਵੀਰਾਂ ਨਾਲ ਐਡੀ ਜ਼ਿਆਦਾ ਐਡੀਟਿੰਗ ਕੀਤੀ ਗਈ ਹੈ, ਛੇੜਛਾੜ ਹੈ ਕਿ A I ਨਾਲ ਬਣਾਈਆਂ ਤਸਵੀਰਾਂ ਨੇ। ਮੰਤਰੀ ਨੇ ਆਪਣਾ ਸਪਸ਼ਟੀਕਰਨ ਦਿੱਤਾ, ਸ਼੍ਰੋਮਣੀ ਅਕਾਲੀ ਦਲ ਦੀ ਆਗੂਆਂ ਦਾ ਆਪਣਾ ਸਟੈਂਡ ਸੀ। ਇਸ ਬਾਰੇ ਇੱਕ ਵੀਡੀਓ ਜਾਂ ਇੱਕ ਬਿਆਨ arshdeep singh Kaler Shiromani Akali Dal ਦੇ ਮੁੱਖ ਬੁਲਾਰੇ ਦਾ ਵੀ ਸਾਹਮਣੇ ਆਇਆ ਸੀ। ਉਹ ਸਾਡੇ ਨਾਲ ਖੁਦ ਅੱਜ ਹਾਜ਼ਰ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਨੂੰ ਕੀ ਲੋੜ ਪਈ ਹੈ ਮੰਤਰੀ ਨੂੰ ਬਦਨਾਮ ਕਰਨ ਦੀ। ਤੁਹਾਡੇ ਉੱਤੇ ਮੋੜਵੇਂ ਦੋਸ਼ ਲੱਗੇ ਆ ਜੀ ਸ਼੍ਰੋਮਣੀ ਅਕਾਲੀ ਦਲ ਤੇ, ਮੰਤਰੀ ਸਾਹਿਬ ਕਹਿੰਦੇ ਆ ਪ੍ਰੈਸ ਮੀਡੀਆ ਦੇ ਵਿੱਚ ਆ ਕੇ, ਕਹਿੰਦੇ ਕਿ ਵਿਰੋਧੀਆਂ ਨੂੰ ਸਾਡੀ ਚੜ੍ਹਤ ਆ ਜਿਹੜੀ ਉਹ ਬਰਦਾਸ਼ਤ ਨਹੀਂ ਹੋ ਰਹੀ। ਖਾਸ ਕਰਕੇ ਲੁਧਿਆਣੇ ਚੋਣ ਦਾ ਹਵਾਲਾ ਦਿੱਤਾ ਉਹਨਾਂ ਨੇ। ਕਹਿੰਦੇ ਬੁਖਲਾਹਟ ਵਿੱਚ ਆ ਕੇ A I ਨਾਲ ਛੇੜਛਾੜ ਕਰਕੇ ਤਸਵੀਰਾਂ ਵਾਇਰਲ ਕਰੀ ਜਾਂਦੇ ਆ।
ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਅੱਜ ਪੰਜਾਬੀ ਦੇਖ ਰਹੇ ਨੇ ਕਿ ਉਹ ਬਾਨਵੇਂ ਹੀਰੇ ਨੇ ਜਿਹੜੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਲੱਭ ਕੇ ਲਿਆਏ ਸੀ। ਤੇ ਮੈਨੂੰ ਲੱਗਦਾ ਚਾਹੇ ਕਰਪਸ਼ਨ ਲਾ ਲਓ, ਚਾਹੇ ਮੋਰੈਲਿਟੀ ਲਾ ਲਓ, ਇਹਨਾਂ ਦਾ ਬੇੜਾ ਹੀ ਗਰਕ ਹੈ। ਮਤਲਬ ਕਰਪਸ਼ਨ ਦੇ ਵਿੱਚ ਸ਼ੁਰੂਆਤ ਹੋਈ ਇਹਨਾਂ ਦੀ ਵਿਜੇ ਸਿੰਗਲਾ ਤੋਂ, ਸਰਾਰੀ ਸਾਹਿਬ, ਅਮਿਤ ਰਤਨ, ਫਿਰ ਆ ਰਮਨ ਜਿਹੜੇ ਜਲੰਧਰ ਦੇ ਐਮਐਲਏ ਨੇ। ਅਹੀਂ ਜੇ ਤੁਸੀਂ ਮੋਰੈਲਿਟੀ ਤੇ ਲਾਓ ਤਾਂ ਸਭ ਤੋਂ ਪਹਿਲਾਂ ਕੈਬਨਿਟ ਮੰਤਰੀ ਕਟਾਰੂ ਚੱਕ ਸਾਹਿਬ, ਫਿਰ ਕੈਬਨਿਟ ਮੰਤਰੀ ਬਲਕਾਰ ਸਿੰਘ ਤੇ ਹੁਣ ਕੈਬਨਿਟ ਮੰਤਰੀ ਰਵਜੋਤ ਸਿੰਘ। ਹੁਣ ਮੈਂ ਪਹਿਲਾਂ ਤਾਂ ਇਹਨਾਂ ਨੂੰ ਸਵਾਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਕਰਨ ਵਾਲੇ ਪਹਿਲਾਂ ਆਪਣੇ ਕਿਰਦਾਰ ਦੇ ਅੰਦਰ ਤਾਂ ਝਾਤੀ ਮਾਰਨ ਕਿ ਐਡੇ ਉੱਚ ਅਹੁਦਿਆਂ ਤੇ ਬੈਠੇ, ਕਨਸਟੀਟਿਊਸ਼ਨਲ ਪੋਸਟਾਂ ਤੇ ਬੈਠੇ ਇਹ ਬੰਦੇ ਕਰ ਕੀ ਰਹੇ ਨੇ? ਸ਼ੋਸ਼ਣ ਹੀ ਕਰ ਰਹੇ ਨੇ ਨਾ, ਚਾਹੇ ਸਾਡੇ ਪੰਜਾਬ ਦੇ ਜਵਾਨਾਂ ਦਾ ਕਰ ਰਹੇ ਨੇ, ਚਾਹੇ ਸਾਡੀਆਂ ਧੀਆਂ ਦਾ ਕਰ ਰਹੇ ਨੇ, ਇਹ ਸ਼ੋਸ਼ਣ ਕਰ ਰਹੇ ਨੇ। ਔਰ ਉਸ ਤੋਂ ਬਾਅਦ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਮੰਤਰੀ ਸਾਹਿਬ ਨੂੰ ਕਿ ਐਡਾ ਵੱਡਾ ਕੋਇਨਸੀਡੈਂਸ ਹੋ ਗਿਆ, ਮਤਲਬ ਕਿਸੇ ਨੇ ਤੁਹਾਡੀ ਵਾਈਫ ਦੀ, ਐਕਸ ਵਾਈਫ ਜਿਹਨੂੰ ਤੁਸੀਂ ਕਹਿੰਦੇ ਹੋ, ਉਹਦੀਆਂ A I ਫੋਟੋਆਂ ਬਣਾ ਲਈਆਂ। ਮਤਲਬ ਕਿਸੇ ਨੂੰ ਉਹਦੀ ਆਇਡੈਂਟੀਟੀ ਪਤਾ ਨਹੀਂ। ਆਇਡੈਂਟੀਟੀ ਕਿਹਨੇ ਦੱਸੀ ਹੈ? ਮੰਤਰੀ ਸਾਹਿਬ ਨੇ ਆਪ ਦੱਸੀ ਹੈ ਕਿ ਮੇਰੀ ਐਕਸ ਵਾਈਫ ਹੈ। ਮਤਲਬ ਐਡਾ ਵੱਡਾ ਕੋਇਨਸੀਡੈਂਸ ਹੋ ਗਿਆ। ਅਸਲ ਦੇ ਵਿੱਚ ਇਹ ਜਿਹੜੀ ਪ੍ਰੈਸ ਕਾਨਫਰੰਸ ਮੰਤਰੀ ਸਾਹਿਬ ਨੇ ਕੀਤੀ ਹੈ, ਉਹ ਸੈਲਫ ਗੋਲ ਕਰਕੇ ਨੇ। ਪ੍ਰੈਸ ਕਾਨਫਰੰਸ ਦੇ ਵਿੱਚ ਸਭ ਕੁਝ ਤਾਂ ਐਡਮਿਟ ਕਰ ਗਏ ਨੇ। ਤੁਸੀਂ ਦੇਖੋ ਵੀ ਇੱਕ ਦਿਨ ਪਹਿਲਾਂ ਰਾਤ ਨੂੰ ਟਵੀਟ ਕਰਦੇ ਨੇ ਕਿ ਜੀ A I ਨਾਲ ਕਿਸੇ ਨੇ ਮੇਰੇ ਐਕਸ ਵਾਈਫ ਦੀਆਂ ਫੋਟੋਆਂ ਬਣਾ ਲਈਆਂ। ਅਗਲੇ ਦਿਨ ਕਹਿੰਦੇ ਜੀ ਫੋਟੋ ਸੱਤ ਸਾਲ ਪੁਰਾਣੀ ਹੈ, ਫੋਟੋ ਮੈਂ ਸੈਲਫੀ ਖਿੱਚੀ ਹੈ। ਸੈਲਫੀ ਖਿੱਚਣਾ ਤਾਂ ਕਹਿੰਦੇ ਆਪਣੀ ਵਾਈਫ ਨਾਲ ਕੋਈ ਗੁਨਾਹ ਨਹੀਂ। ਮੰਤਰੀ ਸਾਹਿਬ, ਵਾਈਫ ਨਾਲ ਸੈਲਫੀ ਖਿੱਚਣਾ ਗੁਨਾਹ ਨਹੀਂ, ਐਕਸ ਵਾਈਫ ਨਾਲ ਐਸੀ ਓਬਸੀਨ ਸੈਲਫੀ ਕੌਣ ਖਿੱਚਦਾ? ਮਤਲਬ ਆਪਣੀ ਵਾਈਫ ਨਾਲ ਐਸੀ ਓਬਸੀਨ ਸੈਲਫੀ ਕੌਣ ਖਿੱਚਦਾ ਹੈ? ਤੇ ਮੈਨੂੰ ਤਾਂ ਹੁਣ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਇਹ ਪੂਰਾ ਪੂਰਾ ਸ਼ੱਕ ਹੈ। ਤੁਸੀਂ ਕਲੈਰੀਫਾਈ ਕਰੋ ਕਿ ਤੁਹਾਡਾ ਕਿਹੜੀ ਡੇਟ ਨੂੰ ਡਿਵੋਰਸ ਹੋਇਆ। ਤੁਸੀਂ ਆਪਣੇ ਡਿਵੋਰਸ ਦੀ ਜਿਹੜੀ ਡਿਕਰੀ ਹੈ ਉਹਨੂੰ ਪਬਲਿਕ ਕਰੋ, ਕਿਉਂਕਿ ਤੁਸੀਂ ਹੁਣ ਕੁਝ ਛੁਪਾ ਰਹੇ ਹੋ ਜੋ ਮੈਨੂੰ ਲੱਗਦਾ ਹੈ ਕਿ ਇਹ ਤੁਹਾਡੀ ਐਕਸ ਵਾਈਫ ਨਹੀਂ ਹੈ। ਤੁਸੀਂ ਸਿਰਫ ਬਚਣ ਦੇ ਮਾਰਿਆਂ ਨੇ, ਕਿਉਂਕਿ ਲੁਧਿਆਣਾ ਇਲੈਕਸ਼ਨ ਸੀ, ਸਰਕਾਰ ਦੇ ਉੱਤੇ ਪ੍ਰੈਸ਼ਰ ਸੀ, ਤੁਸੀਂ ਇੱਕ ਝੂਠ ਪਰੋਸਿਆ ਜਿਹਦਾ ਲੋਕਾਂ ਨੂੰ ਆ ਕੇ ਕਲੈਰੀਫਾਈ ਕਰੋ। ਔਰ ਇਸ ਗੱਲ ਦੇ ਵਿੱਚ ਅਗਰ ਕੋਈ ਸਭ ਤੋਂ ਵੱਡਾ ਮੁਜਰਮ ਹੈ, ਇਹ ਫੋਟੋਆਂ ਕਿਵੇਂ ਬਾਹਰ ਆਈਆਂ?
ਇਹ ਇਤਰਾਜ਼ਯੋਗ ਤਸਵੀਰਾਂ ਨੇ ਜਿਹੜੀਆਂ, ਮੈਂ ਸਵਾਲ ਹੀ ਮੇਰਾ ਇਹ ਸੀ ਕਿ ਫੋਟੋਆਂ ਬਾਹਰ ਕਿਵੇਂ ਆਈਆਂ? ਵੱਧ ਤੋਂ ਵੱਧ ਜੇ ਉਸ ਤਸਵੀਰ ਵਿੱਚ ਦੋ ਜਣੇ ਨਜ਼ਰ ਆ ਰਹੇ ਆ ਤੇ ਦੋ ਦੋਵਾਂ ਦੇ ਕੋਲ ਮੋਬਾਈਲ ਹੋਏਗਾ, ਇੱਕ ਦੇ ਮੋਬਾਈਲ 'ਚ ਫੋਟੋਆਂ ਹੋਈਆਂ, ਬਾਹਰ ਕਿਵੇਂ ਆਈਆਂ? ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਹੱਥ ਕਿਵੇਂ ਲੱਗੀਆਂ? ਤੁਹਾਨੂੰ ਕਿੱਥੋਂ ਮਿਲੀਆਂ ਤਸਵੀਰਾਂ?
ਸੰਦੀਪ ਜੀ, ਪਹਿਲਾਂ ਆਪਾਂ ਗੱਲ ਕਰੀਏ ਕਾਨੂੰਨ ਦੀ। ਲਾਅ ਬੜਾ ਕਲੀਅਰ ਹੈ ਕਿ ਅਗਰ ਐਸਾ ਕੋਈ ਅਫੈਂਸ ਹੋਇਆ, ਮਤਲਬ ਕਿਸੇ ਦੀ ਓਬਸੀਨ ਪਿਕਚਰ ਬਾਹਰ ਆਈ ਹੈ, ਤਾਂ ਕਾਰਵਾਈ ਕੀਹਤੇ ਹੋਊਗੀ? ਹੂਸੋਐਵਰ ਫਿਲਮਸ, ਮਤਲਬ ਜਿਹਨੇ ਉਹ ਫਿਲਮ ਕੀਤੀ, ਉਹ ਫੋਟੋ ਖਿੱਚੀ, ਹੂਸੋਐਵਰ ਪਬਲਿਸ਼ਸ, ਜਿਹਨੇ ਉਹ ਪਬਲਿਸ਼ ਕੀਤੀ, ਹੂਸੋਐਵਰ ਟਰਾਂਸਮਿਟਸ, ਜਿਹਨੇ ਉਹ ਟਰਾਂਸਮਿਟ ਕੀਤੀ। ਪਹਿਲਾਂ ਤਾਂ ਹੁਣ ਇਹ ਜਿਹੜੇ ਲਾਅ ਦੇ ਮੁਤਾਬਕ ਤਿੰਨੇ ਗੁਨਾਹ ਮੰਤਰੀ ਸਾਹਿਬ ਨੇ ਕੀਤੇ ਨੇ। ਪਹਿਲਾਂ ਫਿਲਮ ਮੰਤਰੀ ਸਾਹਿਬ ਨੇ ਕੀਤੀ, ਉਹਨਾਂ ਨੇ ਮੰਨੀ ਪ੍ਰੈਸ ਕਾਨਫਰੰਸ 'ਚ ਕਿ ਮੈਂ ਸੈਲਫੀ ਲਈ ਆਪਣੀ ਐਕਸ ਵਾਈਫ ਨਾਲ, ਮੇਰੀ ਸੈਲਫੀ ਸੀ। ਦੂਜਾ, ਅਸ਼ੋਕ ਨਾਂਗਲੀਆਂ ਜਿਹਨੇ ਸਭ ਤੋਂ ਪਹਿਲਾਂ ਸੱਤ ਵਜੇ ਇਹ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਸੀ। ਬਿਕਰਮ ਮਜੀਠੀਆ ਨੇ ਤਾਂ ਨੌ ਸਵਾ ਨੌ ਮਜੀਠੀਆ ਸਾਹਿਬ ਨੇ ਕੀਤੀਆਂ ਨੇ, ਸੱਤ ਵਜੇ ਅਸ਼ੋਕ ਨਾਂਗਲੀਆਂ ਨੇ ਕੀਤੀਆਂ ਨੇ। ਔਰ ਅਸ਼ੋਕ ਨਾਂਗਲੀਆਂ ਵੀ ਸਾਨੂੰ ਪਤਾ ਨਹੀਂ ਸੀ, ਉਹ ਵੀ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ 'ਚ ਦੱਸਿਆ ਵੀ ਭਾਈ ਮੇਰਾ ਹੀ ਪੁਰਾਣਾ ਸਾਥੀ ਸੀ, ਦੋ ਹਜ਼ਾਰ ਸੋਲਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਅਬਜ਼ਰਵਰ ਸੀ। ਮਤਲਬ ਫਿਲਮ ਵੀ ਤੁਸੀਂ ਆਪ ਬਣਾਈ, ਅਸ਼ੋਕ ਨਾਂਗਲੀਆਂ ਨੂੰ ਟਰਾਂਸਮਿਟ ਵੀ ਤੁਸੀਂ ਆਪ ਕੀਤੀਆਂ, ਪਬਲਿਸ਼ ਅਸ਼ੋਕ ਨਾਂਗਲੀਆਂ ਨੇ ਕਰਤੀਆਂ, ਉਹ ਸੋਸ਼ਲ ਮੀਡੀਆ ਤੇ ਲਿਆਤੀਆਂ। ਤੇ ਹੁਣ ਕਿਉਂ? ਕਿਉਂਕਿ ਜੀ ਇਹ ਅਕਾਲੀ ਦਲ ਦੀ ਗੱਲ ਆ ਗਈ, ਬਿਕਰਮ ਮਜੀਠੀਆ ਸਾਹਿਬ ਦੀ ਆ ਗਈ, ਤੇ ਮਜੀਠੀਆ ਸਾਹਿਬ ਤੇ ਤਾਂ ਆਪਾਂ ਕੋਈ ਮੌਕਾ ਜਾਣ ਹੀ ਨਹੀਂ ਦੇਣਾ। ਪਰਚਾ ਤਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਕਰਨਾ, ਮਜੀਠੀਆ ਸਾਹਿਬ ਤੇ ਕਰਨਾ, ਕਿਉਂਕਿ ਕਾਂਗਰਸ ਤਾਂ ਬੋਲਦੀ ਨਹੀਂ ਮੁੱਦਿਆਂ ਤੇ, ਹੋਰ ਕੋਈ ਪਾਰਟੀ ਬੋਲ ਨਹੀਂ ਰਹੀ। ਲੜਾਈ ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਲੜ ਰਹੇ ਨੇ, ਬਿਕਰਮ ਮਜੀਠੀਆ ਇਸ਼ੂਜ਼ ਦੀ ਲੜਾਈ ਲੜ ਰਹੇ ਨੇ। ਸੋ ਪਰਚਾ ਦੇਣ ਲਈ ਆਪਾਂ ਇੰਨੇ ਕਾਹਲੇ ਹੋ ਗਏ ਤੇ ਆਪਾਂ ਇਹ ਵੀ ਨਹੀਂ ਦੇਖਿਆ ਕਿ ਗੁਨਾਹ ਤਾਂ ਅਸੀਂ ਆਪ ਕੀਤਾ।
ਤੁਸੀਂ ਕਹਿੰਦੇ ਹੋ ਗੁਨਾਹ ਉਹਨਾਂ ਨੇ ਕੀਤਾ, ਪਰ ਮੰਤਰੀ ਨੇ ਆਪਣੀ ਪੋਸਟ ਵਿੱਚ ਵੀ ਤੇ ਪ੍ਰੈਸ ਕਾਨਫਰੰਸ ਵਿੱਚ ਵੀ ਬਕਾਇਦਾ ਕਿਹਾ, ਕਹਿੰਦੇ ਲੀਗਲ ਨੋਟਿਸ ਵੀ ਭੇਜੇ ਜਾਣਗੇ, ਡੈਫਾਮੇਸ਼ਨ ਵੀ ਕਰਾਂਗੇ, ਮਾਣਹਾਨੀ ਦਾ ਕੇਸ ਵੀ। ਤੁਹਾਨੂੰ ਮਾਣਹਾਨੀ ਦਾ ਨੋਟਿਸ ਮਿਲ ਗਿਆ ਕਿ ਨਹੀਂ ਮਿਲਿਆ?
ਨਹੀਂ, ਦੇਖੋ, ਸਾਨੂੰ ਹਲੇ ਮਾਨਹਾਨੀ ਦਾ ਕੋਈ ਨੋਟਿਸ ਨਹੀਂ ਮਿਲਿਆ। ਜਦੋਂ ਆਊਗਾ ਤਾਂ ਅਸੀਂ ਫੇਸ ਕਰਾਂਗੇ। ਤੁਸੀਂ ਝੂਠਾ ਪਰਚਾ ਦੇਣਾ ਦੇ ਦਿਓ, ਪਰ ਜੇ ਕਾਨੂੰਨ ਮੁਤਾਬਕ ਚੱਲਣਾ, ਮੈਂ ਤਾਂ ਕਾਨੂੰਨ ਮੁਤਾਬਕ ਕਹਿ ਰਿਹਾ। ਔਰ ਮੈਂ ਖਾਸ ਕਰਕੇ ਅੱਜ ਮੁਖਾਤਬ ਹੋਣਾ ਚਾਹੁੰਦਾ ਹਾਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਨੂੰ। ਅਮਨ ਅਰੋੜਾ ਸਾਹਿਬ ਉਦਣ ਮੰਤਰੀ ਦੇ ਬਚਾਅ ਤੇ ਇਸ ਤਰੀਕੇ ਦੇ ਨਾਲ ਆਏ, ਦੇਖੋ ਮੈਂ ਸਮਝਦਾ ਸੀ ਕਿ ਸੰਜੀਦਗੀ ਨਾਲ ਗੱਲ ਕਰਨਗੇ, ਉਹ ਆਪਣੇ ਮੰਤਰੀ ਨੂੰ ਬੁਲਾ ਕੇ ਪੁੱਛਣਗੇ। ਹਾਲਾਂਕਿ ਆਮ ਆਦਮੀ ਪਾਰਟੀ ਦਾ ਟਰੈਕ ਰਿਕਾਰਡ ਹੈ ਕਿ ਜੋ ਮਰਜ਼ੀ ਗੰਦ ਪਾ ਲਓ, ਨਾ ਇਹਨਾਂ ਨੇ ਕਟਾਰੂ ਚੱਕ ਸਾਹਿਬ ਦਾ ਅਸਤੀਫਾ ਲਿਆ, ਨਾ ਇਹਨਾਂ ਨੇ ਮੰਤਰੀ ਬਲਕਾਰ ਸਿੰਘ ਤੇ ਪਰਚਾ ਦਰਜ ਕੀਤਾ। ਸੋ ਇਹ ਤਾਂ ਹੈਗਾ ਇਹਨਾਂ ਦਾ ਟਰੈਕ ਰਿਕਾਰਡ, ਇਹਨਾਂ ਨੇ ਕਾਰਵਾਈ ਤਾਂ ਕਰਨੀ ਨਹੀਂ। ਹੁਣ ਆ ਗਈ ਗੱਲ ਇਹ ਜਿਹੜਾ ਮੰਤਰੀ ਹੈ ਇਹਨਾਂ ਦਾ ਡਾਕਟਰ ਰਵਜੋਤ। ਹੁਣ ਅਮਨ ਅਰੋੜਾ ਕੀ ਕਹਿੰਦੇ ਨੇ? ਕਹਿੰਦੇ ਜੀ ਦੇਖੋ ਪੋਲੀਟੀਕਲ ਪਾਰਟੀਆਂ ਦਾ ਕੀ ਹਾਲ ਹੋ ਗਿਆ, ਇਹ ਤਾਂ ਹੁਣ ਸਾਡੀ ਪਾਰਟੀ ਦੇ ਲੀਡਰਾਂ ਦੇ ਬੈੱਡਰੂਮਾਂ ਤੱਕ ਚਲੇ ਗਏ। ਅਰੋੜਾ ਸਾਹਿਬ, ਬੈੱਡਰੂਮਾਂ ਤੱਕ ਪੋਲੀਟੀਕਲ ਪਾਰਟੀ ਨਹੀਂ ਗਈ, ਓਪੋਨੈਂਟ ਨਹੀਂ ਗਏ, ਬੈੱਡਰੂਮ ਦੇ ਵਿੱਚੋਂ ਤੁਹਾਡੇ ਮੰਤਰੀ ਨੇ ਫੋਟੋਆਂ ਵਾਇਰਲ ਕੀਤੀਆਂ ਨੇ। ਇਹ ਕਿਰਦਾਰ ਹੈ ਤੁਹਾਡੇ ਮੰਤਰੀਆਂ ਦਾ। ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਸੈਲਫੀ ਲਈ ਹੈ, ਉਹ ਮੇਰੀ ਐਕਸ ਵਾਈਫ ਹੈ, ਅੱਠ ਸਾਲ ਪੁਰਾਣੀ ਸੈਲਫੀ ਹੈ। ਸਾਰਾ ਕੁਝ ਤਾਂ ਤੁਹਾਡੇ ਮੰਤਰੀ ਐਡਮਿਟ ਕਰ ਰਹੇ ਨੇ। ਕਾਰਵਾਈ ਜਿਹਤੇ ਕਰਨੀ ਹੈ, ਜਿਹਨੇ ਅਸੀਂ ਓਬਸੀਨ ਪਿਕਚਰ ਲਈ ਹੈ। ਹੁਣ ਇਹ ਉਰੇ ਦੋ ਸਵਾਲ ਖੜੇ ਹੋ ਜਾਂਦੇ ਨੇ। ਮੈਂ ਦੋਨਾਂ ਚੀਜ਼ਾਂ ਦੇ ਉੱਤੇ ਸਵਾਲ ਕਰਦਾ ਕਿ ਪਹਿਲਾ ਮੇਰਾ ਸਵਾਲ ਹੈ ਕਿ ਮੰਤਰੀ ਸਾਹਿਬ ਨੇ ਝੂਠ ਬੋਲਿਆ, ਉਹ ਐਕਸ ਵਾਈਫ ਨਹੀਂ, ਜੇ ਐਕਸ ਵਾਈਫ ਹੈ ਤਾਂ ਮੰਤਰੀ ਸਾਹਿਬ ਆਪਣੀ ਡਿਵੋਰਸ ਦੀ ਡਿਗਰੀ, ਉਹ ਕੀ ਨਾਮ ਹੈ ਕੀ ਹੈ, ਉਹ ਸਾਰਾ ਕੁਝ ਇਨਵੈਸਟੀਗੇਸ਼ਨ ਦੇ ਵਿੱਚ ਸ਼ੇਅਰ ਕਰਨ।
ਦੂਜਾ ਜਿਹੜਾ ਸਵਾਲ ਹੈ, ਦੂਜਾ ਸਵਾਲ ਇਹ ਹੈ ਕਿ ਤੁਸੀਂ ਆਪਣੀ ਐਕਸ ਵਾਈਫ ਦੀਆਂ ਐਸੀ ਓਬਸੀਨ ਪਿਕਚਰਾਂ ਖਿੱਚੀਆਂ ਕਿਉਂ? ਕਿਉਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਮੰਤਰੀ ਸਾਹਿਬ ਨੇ ਦੋ ਗੱਲਾਂ ਹੋਰ ਬੜੀਆਂ ਖੁਲਾਸੇ ਕੀਤੇ। ਮੰਤਰੀ ਸਾਹਿਬ ਕਹਿੰਦੇ ਮੇਰੇ ਚਾਰ ਵਿਆਹ ਨੇ। ਮਤਲਬ ਤੁਸੀਂ ਦੇਖੋ, ਇੱਕ ਪਾਸੇ ਤਾਂ ਪ੍ਰੈਸ ਕਾਨਫਰੰਸ 'ਚ ਕਰਦੇ ਹਾਂ ਜੀ ਅਸੀਂ ਔਰਤਾਂ ਦੀ ਇੱਜ਼ਤਾਂ ਕਰਦੇ ਹਾਂ, ਚਾਰ ਚਾਰ ਤੁਸੀਂ ਵਿਆਹ ਕਰਾਈ ਬੈਠੇ ਹੋ। ਦੱਸੋ ਜੀ ਕਿਹੜੇ ਕਾਨੂੰਨ 'ਚ ਚਾਰ ਵਿਆਹ ਕਰਾ ਲਏ? ਜੇ ਚਾਰੇ ਤੁਹਾਨੂੰ ਛੱਡ ਕੇ ਚਲੀਆਂ ਗਈਆਂ, ਇਹਦਾ ਮਤਲਬ ਤੁਸੀਂ ਕੁਝ ਐਸੀ ਗੱਲ ਕਰ ਰਹੇ ਸੀ, ਤੁਹਾਡਾ ਕੋਈ ਕਿਰਦਾਰ ਐਸਾ ਹੈ ਕਿ ਤੁਹਾਡੇ ਵਿਆਹ ਟਿਕ ਨਹੀਂ ਰਹੇ, ਔਰ ਉਹ ਤਾਂ ਸਾਹਮਣੇ ਆ ਹੀ ਗਿਆ। ਅਗਰ ਤੁਸੀਂ ਐਸੀਆਂ ਓਬਸੀਨ ਫੋਟੋਆਂ ਖਿੱਚ ਰਹੇ ਹੋ, ਐਸੀਆਂ ਓਬਸੀਨ ਤੁਹਾਡੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ, ਤਾਂ ਫਿਰ ਇਹ ਕਿਤੇ ਕੋਈ ਬਲੈਕਮੇਲਿੰਗ ਦੇ ਤਹਿਤ ਤਾਂ ਨਹੀਂ ਖਿੱਚ ਰਹੇ ਸੀ ਤੁਸੀਂ?
ਪਰ ਜਿੱਥੇ ਤੁਸੀਂ ਗੱਲ ਕੀਤੀ ਹੈ ਪਾਰਟੀ ਪ੍ਰਧਾਨ ਅਮਨ ਅਰੋੜਾ ਦੀ, ਉਹਨਾਂ ਨੇ ਤੇ ਇਹ ਵੀ ਨਾਲ ਕਿਹਾ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਹੁਣ ਗੱਲਾਂ ਕਰਦਾ ਜਿਨ੍ਹਾਂ ਦੇ ਆਪ ਦੇ ਮੰਤਰੀਆਂ ਨੇ ਬੜੇ ਚੰਨ ਚਾੜੇ ਸੀ ਸਰਕਾਰਾਂ ਵੇਲੇ, ਉਹਨਾਂ ਨੇ ਤਾਂ ਨਾਮ ਲਏ ਆ ਬਕਾਇਦਾ।
ਦੇਖੋ, ਜਿਹੜੇ ਸ਼ਖਸ ਦਾ ਅਰੋੜਾ ਸਾਹਿਬ ਨੇ ਨਾਮ ਲਿਆ, ਅਰੋੜਾ ਸਾਹਿਬ ਉਹਨੂੰ ਉਸ ਸਮੇਂ ਬਕਾਇਦਾ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਚੋਂ ਕੱਢਿਆ ਸੀ। ਉਹ ਤਾਂ ਅਕਾਲ ਤਖਤ ਸਾਹਿਬ ਨੇ ਪੰਥ ਵਿੱਚੋਂ ਛੇਕ ਦਿੱਤੇ ਸੀ। ਉਹ ਤਾਂ ਮਾਫੀ ਤੋਂ ਬਾਅਦ ਹੁਣ ਸੱਤ ਅੱਠ ਸਾਲ ਬਾਅਦ ਉਹਨਾਂ ਦੀ ਵਾਪਸੀ ਹੋਈ ਹੈ। ਦਿਖਾਓ ਦਮ, ਕੱਢੋ ਮੰਤਰੀ ਨੂੰ ਪਾਰਟੀ ਚੋਂ, ਲਓ ਅਸਤੀਫਾ ਮੰਤਰੀ ਦਾ। ਜੇ ਕੰਪੈਰੀਜ਼ਨ ਹੀ ਕਰ ਲਿਆ ਤੁਸੀਂ, ਜੇ ਤੁਸੀਂ ਐਡਾ ਦਮ ਰੱਖਦੇ ਹੋ ਕੰਪੈਰੀਜ਼ਨ ਕਰਨ ਦਾ ਅਰੋੜਾ ਸਾਹਿਬ, ਜੇ ਫਿਰ ਦਮ ਹੈ ਤਾਂ ਮੰਤਰੀ ਦਾ ਅਸਤੀਫਾ ਲੈ ਕੇ ਦਿਖਾਓ। ਹੁਣ ਤਾਂ ਸਾਰਾ ਕੁਝ ਵਾਇਰਲ ਹੋ ਗਿਆ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕੋ ਫਲਸਫਾ ਹੈ, ਕਹਿੰਦੇ ਜੇ ਗੱਲਾਂ ਦਾ ਕੜਾਹ ਬਣਾਉਣਾ ਫਿਰ ਮਿੱਠਾ ਕਿਉਂ ਘੱਟ ਪਾਉਣਾ। ਹੁਣ ਜਾਂ ਤਾਂ ਮੰਤਰੀ ਦਾ ਅਸਤੀਫਾ ਲੈ ਕੇ ਦਿਖਾਉਣ। ਔਰ ਦੂਸਰੀ ਜਿਹੜੀ ਮੈਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਬੜੀ ਅਟਪਟੀ ਗੱਲ ਲੱਗੀ, ਜਿਹੜੀ ਇਹਨਾਂ ਦੇ ਪਹਿਲਾਂ ਇੱਕ ਦਿਨ ਪਹਿਲਾਂ ਫੇਸਬੁੱਕ ਪੋਸਟ ਦੇ ਵਿੱਚ ਵੀ ਸੀ, ਫਿਰ ਪ੍ਰੈਸ ਕਾਨਫਰੰਸ ਦੇ ਵਿੱਚ ਆਈ, ਕਹਿੰਦੇ ਜੀ ਮੇਰੇ ਤੇ ਤਾਂ ਐਸਾ ਹਮਲਾ ਹੋਇਆ ਜਾਂ ਤਾਂ ਮੇਰੀ ਐਸੀ ਪੋਸਟ ਪਈ ਕਿਉਂਕਿ ਮੈਂ ਦਲਿਤ ਹਾਂ। ਮਤਲਬ ਸ਼ਰਮ ਦੀ ਗੱਲ ਹੈ, ਤੁਸੀਂ ਕਿੱਥੇ ਜਿਉ ਰਹੇ ਹੋ? ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਹੈ, ਉਰੇ ਦਾ ਫਲਸਫਾ ਗੁਰੂ ਸਾਹਿਬ ਦਾ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਤੇ ਤੁਸੀਂ ਉਰੇ ਆ ਕੇ ਜਾਤੀਵਾਦ ਦੀ ਗੱਲ ਕਰ ਰਹੇ ਹੋ, ਦਲਿਤ ਦੀ ਗੱਲ ਕਰ ਰਹੇ ਹੋ।
ਕੀ ਦਲਿਤ ਵਾਲਾ ਪੱਤਾ ਇਸ ਕਰਕੇ ਸੀ ਕਿ ਪਰਦਾ ਪਾਇਆ ਜਾਵੇ ਜਾਂ ਹੋਰ ਤੁਹਾਨੂੰ ਇਹਦੇ ਪਿੱਛੇ ਚੀਜ਼ ਨਜ਼ਰ ਆਉਂਦੀ ਹੈ?
ਸਿਰਫ ਤੇ ਸਿਰਫ ਆਪਣੀ ਗਲਤੀਆਂ ਛੁਪਾਉਣ ਦੇ ਲਈ ਦਲਿਤ ਕਾਰਡ ਖੇਡਿਆ ਗਿਆ। ਜਿਹੜਾ ਬੰਦਾ ਲੋਕਾਂ ਦਾ ਨੁਮਾਇੰਦਾ ਹੀ ਬਣ ਗਿਆ ਜੀ, ਇੱਕ ਹਲਕੇ ਦੇ ਵਿੱਚ ਡੇਢ ਲੱਖ ਦੇ ਕਰੀਬ ਵੋਟ ਹੁੰਦੀ ਹੈ, ਡੇਢ ਲੱਖ ਲੋਕਾਂ ਦਾ ਨੁਮਾਇੰਦਾ ਹੈ ਤੇ ਹਲੇ ਉਹ ਦਲਿਤ ਕਾਰਡ ਖੇਡ ਰਿਹਾ। ਪੰਜਾਬ ਦਾ ਕੈਬਨਿਟ ਵਜ਼ੀਰ ਹੈ, ਉਹ ਕੈਬਨਿਟ ਵਜ਼ੀਰ ਉਸੇ ਸੰਵਿਧਾਨ ਦੇ ਤਹਿਤ ਬਣਿਆ, ਉਸੇ ਸੰਵਿਧਾਨ ਨੇ ਤਾਕਤ ਦਿੱਤੀ ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਬਣਾਇਆ, ਤੇ ਹਲੇ ਤੁਸੀਂ ਦਲਿਤ ਕਾਰਡ ਖੇਡ ਰਹੇ ਹੋ। ਔਰ ਮੈਂ ਅੱਜ ਉਰੇ ਵਧਾਈ ਦਿੰਦਾ, ਮੈਂ ਸਵਾਗਤ ਕਰਦਾ ਕਿ ਜਿਹੜੇ ਵੱਡੇ ਦਲਿਤ ਚਿਹਰੇ ਨੇ ਪੰਜਾਬ ਦੇ, ਕਿਸੇ ਵੀ ਪਾਰਟੀ 'ਚ ਬੈਠੇ ਨੇ, ਚਾਹੇ ਸਰਦਾਰ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਜਿਹੜੇ ਸਾਡੇ ਸਾਬਕਾ ਕੇਂਦਰੀ ਮੰਤਰੀ ਆ ਸੋਮ ਪ੍ਰਕਾਸ਼ ਜੀ ਹੋਣ, ਉਹਨਾਂ ਨੇ ਵੀ ਇਸ ਗੱਲ ਦਾ ਖੰਡਨ ਕੀਤਾ ਕਿ ਤੁਸੀਂ ਦਲਿਤਾਂ ਦੀ ਗੱਲ ਨਾ ਕਰੋ, ਤੁਸੀਂ ਕਾਰਨਾਮਾ ਕੀਤਾ, ਤੁਹਾਡਾ ਕਾਰਨਾਮਾ ਜਗ ਜ਼ਾਹਰ ਹੋਇਆ, ਤੁਸੀਂ ਮਾਫੀ ਮੰਗੋ, ਅਹੁਦਾ ਛੱਡੋ। ਅੱਜ ਦਲਿਤ ਦੀ ਗੱਲ ਕਰਨ ਦਾ ਤਾਂ ਕੋਈ ਮਕਸਦ ਹੀ ਨਹੀਂ ਬਣਦਾ, ਕਿਉਂਕਿ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਹੋਈ ਹੈ, ਜਿਹੜੀ bikram majithia ਸਾਹਿਬ ਨੇ ਕੀਤੀ ਹੈ, ਉੱਥੇ ਇਹ ਤਾਂ ਗੱਲ ਹੀ ਨਹੀਂ ਹੋਈ ਕਿ ਇੱਕ ਦਲਿਤ ਦੀਆਂ ਫੋਟੋਆਂ ਨੇ, ਦਲਿਤ ਦਾ ਤਾਂ ਨਾਂ ਉੱਥੇ ਹੀ ਨਹੀਂ। ਯਾਰ ਤੁਸੀਂ ਕੈਬਨਿਟ ਮੰਤਰੀ ਹੋ ਪੰਜਾਬ ਦੇ, ਐਡੇ ਪਾਵਰਫੁਲ ਬੰਦੇ ਹੋ, ਹਲੇ ਤੁਸੀਂ ਹੁਣ ਆਪਣੇ ਆਪ ਨੂੰ ਦਿਖਾ ਰਹੇ ਹੋ ਕਿ ਜੀ ਮੇਰੇ ਤੇ ਤਾਂ ਅਟੈਕ ਹੋ ਗਿਆ ਕਿ ਮੈਂ ਦਲਿਤ ਹਾਂ। ਇਹ ਸਰਾਸਰ ਗਲਤ ਹੈ।
ਤੁਸੀਂ ਆਪਣੀ ਗਲਤੀ ਕਬੂਲ ਕਰੋ, ਪੰਜਾਬ ਤੋਂ ਮਾਫੀ ਮੰਗੋ ਔਰ ਆਪਣੇ ਅਹੁਦੇ ਤੋਂ ਅਸਤੀਫਾ ਦਿਓ, ਫਾਰਗ ਹੋ ਜਾਓ, ਕਿਉਂਕਿ ਤੁਸੀਂ ਹੁਣ ਇਹ ਅਹੁਦੇ ਤੇ ਰਹਿਣ ਦੇ ਲਾਇਕ ਨਹੀਂ ਰਹੇ ਰਵਜੋਤ ਸਿੰਘ ਜੀ।
ਇੱਕ ਤਾਂ ਇਹ ਰੀਸੈਂਟਲੀ ਹੋ ਗਿਆ ਡਾਕਟਰ ਰਵਜੋਤ ਸਿੰਘ ਵਾਲਾ ਮਾਮਲਾ, ਇਹ ਤੋਂ ਪਹਿਲਾਂ ਬਲਕਾਰ ਸਿੰਘ ਦੀ ਸਾਬਕਾ ਮੰਤਰੀ ਜਿਹੜੇ ਹੁਣ ਹੋ ਚੁੱਕੇ ਹੈ, ਉਹਨਾਂ ਦੀ ਇੱਕ ਪੈਨ ਡਰਾਈਵ ਲੈ ਕੇ ਗਵਰਨਰ ਸਾਹਿਬ ਤੱਕ ਵੀ ਤੁਹਾਡੀ ਪਾਰਟੀ ਨੇ ਪਹੁੰਚ ਕੀਤੀ ਸੀ। ਉਸ ਪੈਨ ਡਰਾਈਵ ਦਾ ਕੋਈ ਪਤਾ ਲੱਗਿਆ, ਅਪਡੇਟ ਆਈ ਕੋਈ ਸਰਕਾਰ ਵਾਲੇ ਪਾਸਿਓਂ ਕਿ ਉਹਨਾਂ ਨੇ ਕੀ ਕੀਤਾ?
ਨਹੀਂ, ਹਲੇ ਤੱਕ ਸਾਨੂੰ ਉਹਦੀ ਕੋਈ ਅਪਡੇਟ ਨਹੀਂ ਆਈ। ਉਹ ਪੈਨ ਡਰਾਈਵ ਗਵਰਨਰ ਸਾਹਿਬ ਨੂੰ ਦਿੱਤੀ ਸੀ, ਗਵਰਨਰ ਸਾਹਿਬ ਨੇ ਅੱਗੇ ਪੰਜਾਬ ਪੁਲਿਸ ਨੂੰ ਜਾਂਚ ਲਈ ਦਿੱਤੀ ਸੀ। ਪਰ ਜਿਸ ਤਰੀਕੇ ਦਾ ਪੰਜਾਬ ਸਰਕਾਰ ਦਾ ਲਹਿਜਾ ਹੈ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਆਪਣੇ ਜਿਹੜੇ ਮੰਤਰੀ ਨੇ, ਆਪਦੇ ਜਿਹੜੇ ਐਮਐਲਏ ਨੇ, ਉਹਨਾਂ ਨੂੰ ਖੁੱਲ੍ਹੀ ਛੂਟ ਹੈ, ਚਾਹੇ ਇੱਜ਼ਤਾਂ ਲੁੱਟੋ, ਚਾਹੇ ਪੰਜਾਬ ਦਾ ਪੈਸਾ ਲੁੱਟੋ, ਕਿਉਂਕਿ ਵਨ ਟਾਈਮ ਪਾਵਰ ਚ ਆਈ ਪਾਰਟੀ ਹੈ। ਮੈਂ ਤੁਹਾਨੂੰ ਅੱਜ ਤੁਹਾਡੇ ਇਹਦੇ A B C ਦੇ ਪਲੇਟਫਾਰਮ ਤੇ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਦੁਬਾਰਾ ਨਹੀਂ ਕਦੇ ਆਉਣਾ। ਤੇ ਹੁਣ ਇਸੇ ਮਾਨਸਿਕ ਸਥਿਤੀ 'ਚ ਕੰਮ ਕਰ ਰਹੇ ਨੇ ਕਿ ਆਪਣੇ ਕੋਲੇ ਤਾਂ ਆਹੀ ਦੋ ਸਾਲ ਬਚ ਗਏ, ਜਿੰਨਾ ਲੁੱਟਿਆ ਜਾਂਦਾ, ਚਾਹੇ ਇੱਜ਼ਤਾਂ ਚਾਹੇ ਪੈਸਾ ਲੁੱਟ ਲਓ, ਦੁਬਾਰਾ ਤਾਂ ਪਾਵਰ ਮਿਲਣੀ।
ਜੇਕਰ ਕੱਲ੍ਹ ਨੂੰ ਕਾਨੂੰਨੀ ਕਾਰਵਾਈ ਕਰ ਦਿੰਦੇ ਨੇ, ਕਿਉਂਕਿ ਹਾਲੇ ਤਾਂ ਉਹਨਾਂ ਨੇ ਜ਼ੁਬਾਨੀ ਕਿਹਾ ਮੰਤਰੀ ਡਾਕਟਰ ਰਵਜੋਤ ਨੇ, ਤਾਂ ਉਸ ਲਈ ਤੁਸੀਂ ਕਿਹਾ ਸਾਹਮਣਾ ਕਰਾਂਗੇ, ਤਾਂ ਇਸ ਕਾਨੂੰਨ ਦੇ ਵਿੱਚ ਤਫਤੀਸ਼ ਕਿਸੇ ਤਰ੍ਹਾਂ ਦੀ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹਰ ਥਾਂ ਦੇ ਉੱਤੇ ਦੱਸਣ ਨੂੰ ਤਿਆਰ ਹੈ ਇਨਵੈਸਟੀਗੇਸ਼ਨ ਵਿੱਚ ਕਿ ਤਸਵੀਰਾਂ ਤੁਹਾਨੂੰ ਕਿੱਥੋਂ ਮਿਲੀਆਂ?
ਦੇਖੋ, ਮੈਂ ਸੰਦੀਪ ਜੀ ਬੜੇ ਸਪਸ਼ਟ ਤੌਰ ਤੇ ਕਹਿਣਾ ਕਿ ਇਹ ਜਿਹੜਾ ਇੱਕ ਕੇਸ ਹੈ, ਇਹ ਇੱਕ ਜਿਹੜੀਆਂ ਫੋਟੋਆਂ ਨੇ, ਇਹ ਪੰਜਾਬ ਦੇ ਇੱਕ ਕੈਬਨਿਟ ਮਿਨਿਸਟਰ ਨਾਲ ਵਾਬਸਤਾ ਨੇ, ਕੋਈ ਛੋਟਾ ਮਾਮਲਾ ਨਹੀਂ। ਮੁੱਖ ਮੰਤਰੀ ਤੋਂ ਬਾਅਦ ਇੱਕ ਕਨਸਟੀਟਿਊਸ਼ਨਲ ਜਿਹੜੀ ਪਾਵਰਫੁਲ ਪੋਸਟ ਹੈ, ਉਹ ਕੈਬਨਿਟ ਮਿਨਿਸਟਰ ਹੁੰਦਾ। ਕੈਬਨਿਟ ਮਿਨਿਸਟਰ ਦੀਆਂ ਫੋਟੋਆਂ ਨੇ ਤੇ ਜੇ ਆਮ ਆਦਮੀ ਪਾਰਟੀ ਸੱਚੀ ਹੈ, ਦੇਖੋ ਭਗਵੰਤ ਮਾਨ ਸਾਹਿਬ ਨੂੰ ਤਾਂ ਹੁਣ ਦਿੱਲੀ ਨੇ ਵੈਸੀ ਸਾਈਡ ਟਰੈਕ ਕਰਤਾ। ਅਮਨ ਅਰੋੜਾ ਸਾਹਿਬ ਹਰ ਮੁੱਦੇ ਦੇ ਵਿੱਚ ਅੱਜ ਕੱਲ੍ਹ ਜ਼ਿਆਦਾ ਸਰਕਾਰ ਦਾ ਪੱਖ ਰੱਖਦੇ ਨੇ। ਮੈਂ ਅਮਨ ਅਰੋੜਾ ਸਾਹਿਬ ਨੂੰ ਵੀ ਕਹਿਣਾ, ਚਲੋ ਨਾਲ ਮੁੱਖ ਮੰਤਰੀ ਨੂੰ ਵੀ ਕਹਿਣਾ, ਅਮਨ ਅਰੋੜਾ ਸਾਹਿਬ ਨੂੰ ਵੀ ਕਹਿਣਾ ਕਿ ਭਾਈ ਤੁਸੀਂ ਇਹਦੀ C B I ਦੀ ਜਾਂਚ ਕਰਾਓ। ਨਾਲੇ ਤਾਂ ਜਿਹੜਾ ਮੰਤਰੀ ਸਾਹਿਬ ਦਾ A I the angle ਆ ਉਹਦਾ ਪਤਾ ਲੱਗ ਜੂ, ਨਾਲੇ ਫੋਟੋਆਂ ਦਾ ਪਤਾ ਲੱਗ ਜੂ। ਕਰਾਓ ਨਾ ਫਿਰ C B I ਦੀ ਜਾਂਚ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੀਏ ਕਿ ਇਹ ਫੋਟੋਆਂ ਆਈਆਂ ਕਿੱਥੋਂ। ਦੂਸਰੀ ਗੱਲ ਬੜੀ ਕਲੈਰਿਟੀ ਹੈ ਕਿ ਤੁਹਾਡੇ ਮੰਤਰੀ ਨੇ ਔਨ ਕੈਮਰਾ ਗੁਨਾਹ ਮੰਨ ਲਿਆ। ਉਹਨਾਂ ਨੇ ਕਿਹਾ ਕਿ ਫੋਟੋ ਵੀ ਮੈਂ ਖਿੱਚੀ, ਉਹਨਾਂ ਨੇ ਕਿਹਾ ਕਿ ਅੱਠ ਸਾਲ ਪੁਰਾਣੀ ਫੋਟੋ ਹੈ। ਤੇ ਹੁਣ ਜਿਹੜਾ ਅਸ਼ੋਕ ਨਾਂਗਲੀਆ ਹੈ, ਜਿਹਨੇ ਸਭ ਤੋਂ ਪਹਿਲਾਂ, ਕਿਉਂਕਿ ਟਾਈਮ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੁਝ ਨਹੀਂ ਛੁਪਿਆ, ਸੱਤ ਵੱਜ ਕੇ ਪੰਜ ਮਿੰਟ ਤੇ ਅਸ਼ੋਕ ਨਾਂਗਲੀਆ ਪਾਉਂਦੇ ਨੇ, ਨੌ ਵੱਜ ਕੇ ਪੰਦਰਾਂ ਵੀਹ ਮਿੰਟ ਤੇ bikram majithia ਪਾਉਂਦੇ ਨੇ। ਦੋ ਘੰਟੇ ਦਾ ਪਹਿਲੀ ਪੋਸਟ ਦੇ ਨਾਲੋਂ ਵਕਫਾ, ਉਹ ਦੋ ਘੰਟੇ ਦੇ ਵਿੱਚ ਹਰ ਇੱਕ WhatsApp group 'ਚ, ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਹ ਪੋਸਟ ਘੁੰਮ ਚੁੱਕੀ ਸੀ। ਸੋ ਜੇ ਕਾਰਵਾਈ ਕਰਨੀ ਹੈ, ਸਭ ਤੋਂ ਪ੍ਰਾਈਮ ਅਕਿਊਜ਼ਡ ਇਹਦੇ 'ਚ ਜੇ ਕੋਈ ਹੈਗਾ ਤਾਂ ਡਾਕਟਰ ਰਵਜੋਤ ਆਪ ਹੈ, ਜਿਨ੍ਹਾਂ ਦਾ ਕਬੂਲਨਾਮਾ ਮੀਡੀਆ ਤੇ ਕਿ ਮੇਰੀ ਸੈਲਫੀ ਹੈ। ਉਹ ਸੈਲਫੀ A I ਹੈ ਨਹੀਂ ਹੈ, ਇਹ ਬਾਅਦ 'ਚ ਜਾਂਚ ਦਾ ਵਿਸ਼ਾ। ਜੇ ਉਹਦੇ ਨਾਲ ਕੋਈ ਛੇੜਛਾੜ ਹੋਈ ਹੈ, ਇਹ ਬਾਅਦ 'ਚ ਜਾਂਚ ਦਾ ਵਿਸ਼ਾ। ਪ੍ਰਾਈਮ ਅਕਿਊਜ਼ਡ ਡਾਕਟਰ ਰਵਜੋਤ ਆਪ ਨੇ, ਕਿਉਂਕਿ ਉਹਨਾਂ ਦਾ ਕਨਫੈਸ਼ਨ ਔਨ ਮੀਡੀਆ ਕਿ ਜੀ ਮੈਂ ਖਿੱਚੀ ਹੈ, ਅੱਠ ਸਾਲ ਪਹਿਲਾਂ ਖਿੱਚੀ ਸੀ, ਆਪਣੀ ਵਾਈਫ ਦੇ ਨਾਲ ਬੈੱਡਰੂਮ ਦੇ ਵਿੱਚ ਖਿੱਚੀ ਸੀ, ਜਿਹਨੂੰ ਅੱਜ ਉਹ ਐਕਸ ਵਾਈਫ ਕਹਿੰਦੇ ਨੇ। ਸੋ ਇਹਦੇ ਤੇ ਜਾਂਚ ਕਰਨੀ ਹੈ ਤਾਂ ਐਫ ਆਈ ਆਰ ਦਰਜ ਕਰੋ ਕਾਨੂੰਨ ਦੇ ਮੁਤਾਬਕ। Whosoever films, transmits or publishes, ਇਹ ਤਿੰਨੇ ਬੰਦੇ ਗੁਨਾਹਗਾਰ ਨੇ ਤੇ ਤਿੰਨੇ ਦੇ ਵਿੱਚ ਜੇ ਕੋਈ ਸਭ ਤੋਂ ਪ੍ਰਾਈਮ ਅਕਿਊਜ਼ਡ ਹੈ ਤਾਂ ਡਾਕਟਰ ਰਵਜੋਤ ਆਪ ਨੇ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਕੀ ਸਟੈਂਡ ਹੈ ਇਸ ਮਾਮਲੇ ਤੇ, ਅੱਜ arshdeep singh kaler ਹੋਰਾਂ ਨੇ ਵੀ ਸਾਂਝਾ ਕਰ ਦਿੱਤਾ ਹੈ। ਔਰ ਇਹ ਮੋੜਵਾਂ ਜਵਾਬ ਦਿੰਦਿਆਂ ਜੋ ਮੰਤਰੀ ਨੇ ਪ੍ਰੈਸ ਕਾਨਫਰੰਸ 'ਚ ਗੱਲਾਂ ਕਹੀਆਂ ਨੇ, ਕੀ ਉਹਨਾਂ ਨੂੰ ਕਿਤੇ ਪੁੱਠੀਆਂ ਤਾਂ ਨਹੀਂ ਪੈ ਜਾਣਗੀਆਂ? ਇਹ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ, ਜੇਕਰ ਪੂਰੀ ਨਿਰਪੱਖਤਾ ਦੇ ਨਾਲ ਇਸ ਮਾਮਲੇ ਵਿੱਚ ਜਾਂਚ ਪੜਤਾਲ ਹੁੰਦੀ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਜਾਂਚ ਪੜਤਾਲ ਦੀ ਰਿਪੋਰਟ ਕਦੋਂ ਸਾਹਮਣੇ ਆਉਂਦੀ ਹੈ। ਫਿਲਹਾਲ ਇਸੇ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.